ਲੋਕ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਅਸੀਂ ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਤੂਫਾਨ ਰਹੇਗਾ। ਜਦ ਤੱਕ ਦੁਖੀ ਕਿਸਾਨ ਰਹੇਗਾ।
ਵੀਰ ਸਿੰਘ ਜੀ, ਪਿੰਡ ਪੱਕੀ ਕਲਾਂ, ਇਕਾਈ ਪ੍ਰਧਾਨ ਜੀ।
ਕਿਸ ਤਰ੍ਹਾਂ ਕੀਤਾ ਪੁਲਿਸ ਪ੍ਰਸ਼ਾਸਨ ਨੇ ਇਸ ਵਾਰ ਸੁਬਾਹ ਦੀ ਗੱਲ ਕਰੀਏ?
ਸੁਬਾਹ ਹੀ ਸੁਬਾਹ ਆਪਾਂ 4-5 ਵਜੇ ਆ ਗਈ ਮੁਲਾਜ਼ਮ ਘਰੋਂ ਘਰੀ ਵੀ ਆ ਚੱਕਣ ਵਾਸਤੇ, ਵੀ ਅੱਜ ਆਉਣਾ ਮੈਡਮ ਨੇ, ਵੀ ਇਹ ਜਵਾਬ ਸਵਾਲ ਨਾਲ ਕਰਨਾ, ਕਿਉਂਕਿ ਆਪਾਂ ਤਾਂ ਕਰਨਾ ਹੀ ਆ। ਜੋ ਵੀ ਸਾਡਾ ਖਨੌਰੀ ਸਮਾਨ ਚੱਕਿਆ ਗਿਆ ਉਹ ਵੀ ਪੁੱਛਣਾ ਵੀ ਸਾਰੇ ਆਪਾਂ ਜਵਾਬ ਸਵਾਲ ਕਰਨੇ ਆ। ਤੇ ਇਹਦੀ ਖਾਤਰ ਵੀ ਕਿਉਂ ਸਰਕਾਰ ਨੂੰ ਡਰ ਲੱਗਾ ਖੜਾ ਵੀ ਸਾਡੇ ਜਿਹੜੇ ਬਲਾਕਾਂ ਦੇ ਪ੍ਰਧਾਨ ਆ ਤੇ ਆਪਣੇ ਆਗੂ ਆ, ਉਹਨਾਂ ਨੂੰ ਗ੍ਰਿਫਤਾਰ ਕਰੀ ਜਾਂਦੇ ਆ। ਆਪਣੇ ਆ ਤੇਜਾ ਸਿੰਘ ਪੱਕਾ ਖੜਾ, ਇਹਦੇ ਸੁਬਾਹ 5 ਵਜੇ ਤੜਕੇ ਘਰੇ ਗਏ ਜੀ। ਉਧਰ ਆਪਣਾ ਵਿਪਨ ਆ ਮੁੰਡਾ ਜੈਤੋ ਤੋਂ, ਆਪਣਾ ਭਿੰਡਰ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ, ਫਿਰ ਉਹਨਾਂ ਨੂੰ ਉਹ ਬੁਲਾਇਆ। ਉਧਰ ਆਪਣਾ ਸਰਦਾਰ ਜਗਜੀਤ ਸਿੰਘ ਡੱਲੇ ਵਾਲੇ, ਇਹਨਾਂ ਨੂੰ ਗ੍ਰਿਫਤਾਰ ਕਰੀ ਬੈਠੇ, ਉੱਥੇ ਛਾਉਣੀ ਬਣਾਈ ਬੈਠੇ ਆ। ਇਹ ਥੋੜ੍ਹਾ ਇਹ ਤਾਂ ਭੱਜੀ ਜਾਂਦੇ ਸਾਡੇ ਵੀ ਜਿਵੇਂ ਅਸੀਂ ਮਗਰ ਕਿਰਪਾਨਾਂ ਲਈ ਫੇਰਦੇ ਨੇ ਇਹਨਾਂ ਦੇ। ਅਸੀਂ ਤਾਂ ਇਹਦੇ ਸਵਾਲਾਂ ਦੇ ਜਵਾਬ ਪੁੱਛਣੇ ਜੀ ਇਹਨਾਂ ਤੋਂ, ਜੋ ਸਾਡਾ ਸਮਾਨ ਗਵਾਚਿਆ, ਚੋਰੀ ਕੀਤਾ ਇਹਨੇ ਸਰਕਾਰ ਨੇ।
ਅਸੀਂ ਤਾਂ ਪ੍ਰਦਰਸ਼ਨ ਥੋੜ੍ਹੋ ਕਰਨਾ ਸੀ, ਅਸੀਂ ਤਾਂ ਉਹਨਾਂ ਨੂੰ ਸਵਾਲਾਂ ਦੇ ਜਵਾਬ ਪੁੱਛਣੇ ਸੀ ਵੀ ਜਿਹੜਾ ਸਾਡਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਨੁਕਸਾਨ ਕੀਤਾ ਹੈ, ਵੀ ਤੁਸੀਂ ਹੁਣ ਸਾਡੇ ਇੰਨਾ ਕਿਹੜਾ ਨੁਕਸਾਨ ਕਿਸਾਨੀ ਦਾ ਇੰਨਾ ਕੀਤਾ ਹੈ, ਉਹਦੇ ਬਾਰੇ ਪੁੱਛਣਾ ਸੀ ਵੀ ਸਾਡਾ ਉਹ ਕਿੱਧਰ ਗਿਆ ਸਮਾਨ। ਅਸੀਂ ਤਾਂ ਸਵਾਲ ਜਵਾਬ ਕਰਨੇ ਸੀ। ਇਹਨਾਂ ਨੇ ਸਾਨੂੰ 4 ਵਜੇ ਦੇ ਲੱਗੇ ਆ ਤੜਕੇ, ਪੁਲਿਸ ਪ੍ਰਸ਼ਾਸਨ ਨਾਲ ਲਾ ਕੇ ਘਰਾਂ ਚੋਂ ਗ੍ਰਿਫਤਾਰ ਕਰੀ ਜਾਂਦੇ ਆ ਚੱਕ ਚੱਕ ਕੇ। ਸਾਡੇ ਹੁਣ ਬੰਦੇ ਵੇਖੋ ਕਿੰਨੇ ਆਉਣੇ ਸੀ ਤੇ ਆ ਆਏ ਨਹੀਂ ਹਜੇ, ਵਿੱਚ ਬੰਦੇ ਨਾ ਛੱਡੇ ਹੀ ਹਜੇ ਤੇ ਗ੍ਰਿਫਤਾਰ ਕਰੀ ਬੈਠੇ ਆ ਇਹ।
ਕੀ ਕਹਿੰਦੇ ਪੁਲਿਸ ਵਾਲੇ, ਕਾਹਤੋਂ ਨਜ਼ਰਬੰਦ ਕਰਦੇ?
ਇਹ ਤਾਂ ਹੁਣ ਸਰਕਾਰ ਨੂੰ ਪਤਾ ਕਾਸ ਤੋਂ ਨਜ਼ਰ ਬੰਦ ਕਰਕੇ ਕੀ ਡਰ ਲੱਗਦਾ ਸਾਥੋਂ। ਹੁਣ ਅਸੀਂ ਕੋਈ ਹੁੱਲੜਬਾਜ਼ੀ ਥੋੜ੍ਹੋ ਕਰਦੇ ਆ, ਨਾ ਕੀਤੀ ਆ। ਸਾਡੀ ਸਿੱਧੂਪੁਰ ਦੀ ਜਥੇਬੰਦੀ ਹੈ, ਸਾਡੇ ਪ੍ਰਧਾਨ ਜੀ ਦੇ ਸਿਧਾਂਤਾਂ ਤੇ ਅਸੀਂ ਚੱਲਦੇ ਆ ਵਧੀਆ ਸ਼ਾਂਤਮਈ। ਸਾਡਾ ਪ੍ਰਧਾਨ ਜੀ ਨੇ ਵੀ ਸਾਨੂੰ ਇਹੀ ਸਿਖਾਇਆ ਵੀ ਸ਼ਾਂਤਮਈ ਚੱਲਣਾ ਹੈ, ਸ਼ਾਂਤਮਈ ਅੰਦੋਲਨ ਲੜਦੇ ਆ। ਪਰ ਪਤਾ ਨਹੀਂ ਇਹਨਾਂ ਨੂੰ ਕਿਉਂ ਡਰ ਲੱਗੀ ਜਾਂਦਾ ਇਸ ਗੱਲ ਤੋਂ।